ਡੇਰਾ ਦੁੱਧਾਧਾਰੀ ਬਾਬਾ ਬਸਾਊ ਜੀ ਪ੍ਰਬੰਧਕ ਕਮੇਟੀ ਪਿੰਡ ਰੂਪੋਵਾਲ ਵੱਲੋਂ ਗ੍ਰਾਮ ਪੰਚਾਇਤ ਅਤੇ NRI ਵੀਰਾਂ ਦੇ ਸਹਿਯੋਗ ਨਾਲ ਡੇਰਾ ਦੁੱਧਾਧਾਰੀ ਬਾਬਾ ਬਸਾਊ ਜੀ ਨੂੰ ਸਮਰਪਿਤ 165ਵਾਂ ਛਿੰਝ ਮੇਲਾ 18, 19 ਸਤੰਬਰ ਨੂੰ ਸਰਪੰਚ ਪਰਮਜੀਤ ਕੌਰ ਅਤੇ ਕਮੇਟੀ ਪ੍ਰਧਾਨ ਗੁਰਦੀਪ ਸਿੰਘ ਢੇਸੀ ਦੀ ਅਗਵਾਈ ਹੇਠ ਕਰਵਾਇਆ ਜਾ ਰਿਹਾ ਹੈ। ਛਿੰਝ ਮੇਲੇ ਨੂੰ ਸਫਲ ਬਣਾਉਣ ਲਈ ਅਹਿਮ ਮੀਟਿੰਗ ਕਮੇਟੀ ਪ੍ਰਧਾਨ ਗੁਰਦੀਪ ਸਿੰਘ ਦੀ ਅਗਵਾਈ ਹੇਠ ਡੇਰੇ ਵਿਖੇ ਹੋਈ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ 18 ਸਤੰਬਰ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗਾਂ ਦੀ ਲੜੀ ਉਪਰੰਤ ਧਾਰਮਿਕ ਦੀਵਾਨ ਸਜਾਏ ਜਾਣਗੇ, ਜਿਸ ਵਿੱਚ ਨਾਮਵਰ ਪੰਥਕ ਢਾਡੀ ਜਥਾ ਜਥੇਦਾਰ ਮੇਜਰ ਸਿੰਘ ਕੇਸਰਪੁਰ ਵਾਲੇ ਢਾਡੀ ਵਾਰਾਂ ਗਾ ਕੇ ਸੰਗਤਾਂ ਨੂੰ ਨਿਹਾਲ ਕਰਨਗੇ। ਉਪਰੰਤ ਖੁੱਲ੍ਹੇ ਪੰਡਾਲ ਵਿੱਚ ਸੱਭਿਆਚਾਰਕ ਪ੍ਰੋਗਰਾਮ ਕਰਵਾਇਆ ਜਾਵੇਗਾ, ਜਿਸ ਵਿੱਚ ਗੁਰਵੀਰ ਸੰਧੂ ਅਤੇ ਅਮਨ ਵਿਰਕ ਹਾਜ਼ਰੀ ਭਰਨਗੇ। ਉਪਰੰਤ ਛਿੰਝ ਮੇਲੇ ਦਾ ਪਿੜ ਹੋਵੇਗਾ ਤੇ ਰਾਤ ਸਮੇਂ ਸੁੱਖਾ ਰਾਮ ਸਰੋਏ ਦੀ ਪਾਰਟੀ ਵੱਲੋਂ ਡਰਾਮਾ ਪੇਸ਼ ਕੀਤਾ ਜਾਵੇਗਾ। 19 ਸਤੰਬਰ ਨੂੰ ਸੱਭਿਆਚਾਰਕ ਪ੍ਰੋਗਰਾਮ ਦੌਰਾਨ ਗੁਲਾਬ ਸਿੱਧੂ ਆਪਣੇ ਗੀਤਾਂ ਨਾਲ ਦਰਬਾਰ ਤੇ ਹਾਜ਼ਰੀ ਭਰਨਗੇ। ਛਿੰਝ ਮੇਲੇ ਦੌਰਾਨ ਪੰਜਾਬ ਦੇ 500 ਤੋਂ ਵੱਧ ਨਾਮਵਰ ਪਹਿਲਵਾਨ ਆਪਣੇ ਜੌਹਰ ਦਿਖਾਉਣਗੇ। ਪਟਕੇ ਦੀ ਪਹਿਲੀ ਕੁਸ਼ਤੀ ਦਾ ਇਨਾਮ ਥਾਰ ਗੱਡੀ ਦਿੱਤੀ ਜਾਵੇਗੀ। ਥਾਰ ਗੱਡੀ ਤੋਂ ਇਲਾਵਾ 4 ਬੁਲਟ ਮੋਟਰਸਾਈਕਲ, 2 ਹੀਰੋ ਹਾਂਡਾ, 1 ਪਲੈਟੀਨਾ ਮੋਟਰਸਾਈਕਲ, ਲੱਖ ਰੁਪਏ ਦੀ ਚੋਟੀ, ਸੋਨੇ ਦੇ ਕੜਿਆਂ, ਮੁੰਦੀਆਂ, ਘੜੀਆਂ ਤੋਂ ਇਲਾਵਾ ਹੋਰ ਦਿਲ ਖਿੱਚਵੇਂ ਇਨਾਮਾਂ ਨਾਲ ਪਹਿਲਵਾਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ। ਇਸ ਮੌਕੇ ਸਰਪੰਚ ਪਰਮਜੀਤ ਕੌਰ, ਕਮੇਟੀ ਪ੍ਰਧਾਨ ਗੁਰਦੀਪ ਸਿੰਘ, ਵਾਈਸ ਪ੍ਰਧਾਨ ਪਰਮਿੰਦਰ ਰਾਮ, ਕੈਸ਼ੀਅਰ ਤਲਜੀਤ ਸਿੰਘ ਢੇਸੀ, ਮਨਵੀਰ ਸਿੰਘ ਪੋਗਲ, ਸੋਮਪਾਲ, ਕੁਲਵਿੰਦਰ ਸਿੰਘ ਗਰੇਵਾਲ, ਭਾਗ ਰਾਮ, ਜਨਰਲ ਸੈਕਟਰੀ ਸੰਦੀਪ ਵਿਰਦੀ ਪੰਚ, ਬਲਵਿੰਦਰ ਸਿੰਘ ਪੰਚ, ਸਟੇਜ ਸੈਕਟਰੀ ਜਗਦੀਸ਼ ਮਹਿਮੀ ਪੰਚ, ਜਸਵਿੰਦਰ ਢੇਸੀ, ਲੇਖਰਾਜ ਕਟਾਰੀਆ ਪੰਚ, ਨਰਿੰਦਰ ਕੌਰ ਪੰਚ, ਨਛੱਤਰ ਕੌਰ, ਡਾਕਟਰ ਸੁਖਦੇਵ ਕੁਮਾਰ, ਹਰਮੇਲ ਸਿੰਘ ਢੇਸੀ, ਕੁਲਵਿੰਦਰ ਸਿੰਘ ਸਰਾਣਾ, ਸੁਰਿੰਦਰ ਸਿੰਘ, ਹਰਵਿੰਦਰ ਸਿੰਘ ਸਰਾਣਾ, ਜਸਪਾਲ ਮਹਿਮੀ, ਦਰਸ਼ਨ ਸਿੰਘ, ਤਾਰਾ ਸਿੰਘ ਡੇਵਿਡ, ਅਮਰਜੀਤ ਗਰੇਵਾਲ, ਜਸਵੀਰ ਸਿੰਘ ਗਰੇਵਾਲ, ਸੁਰਿੰਦਰ ਸਿੰਘ ਸਾਬਕਾ ਸਰਪੰਚ ਬਲਿਹਾਰ ਰਾਮ, ਹਰਜੀਤ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਹਾਜ਼ਰ ਸਨ।
ਦੁੱਧਾਧਾਰੀ ਬਾਬਾ ਵਸਾਊ ਦਾ ਛਿੰਝ ਮੇਲਾ ਜੋ ਕਿ 18, 19 ਤਰੀਕ ਨੂੰ ਸਤੰਬਰ ਨੂੰ ਕਰਾਇਆ ਜਾਵੇਗਾ। ਇਲਾਕਾ ਵਾਸੀ ਤੇ ਗ੍ਰਾਮ ਪੰਚਾਇਤ ਅਤੇ NRI ਭਰਾਵਾਂ ਦੇ ਸਹਿਯੋਗ ਨਾਲ ਕਰਾਇਆ ਜਾਵੇਗਾ। ਇਸ ਮੇਲੇ ਦਾ ਆਰੰਭਤਾ ਅਖੰਡ ਪਾਠਾਂ ਲੜੀ ਦੇ ਸ਼ੁਰੂ ਕੀਤੀ ਜਾਵੇ ਤੇ 18 ਤਰੀਕ ਨੂੰ ਭੋਗ ਪਾਏ ਜਾਣਗੇ ਤੇ ਇਸ ਤੋਂ ਉਪਰੰਤ ਨਿਸ਼ਾਨ ਸਾਹਿਬ ਦੀ ਸੇਵਾ ਕਰਾਈ ਜਾਵੇਗੀ ਤੇ ਉਸ ਤੋਂ ਬਾਅਦ ਸੱਭਿਆਚਾਰਕ ਪ੍ਰੋਗਰਾਮ ਕਰਾਇਆ ਜਾਏਗਾ ਅਤੇ ਇਲਾਕਾ ਵਾਸੀਆਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਹਮ ਹਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ ਤੇ ਇਸ ਮੇਲੇ ਦੀ ਰੌਣਕ ਨੂੰ ਵਧਾਉਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੇਰਾ ਦੁੱਧਾਧਾਰੀ ਬਾਬਾ ਵਸਾਊ ਜੀ ਦਾ 195 165ਵਾਂ ਸਾਲਾਨਾ ਛਿੰਝ ਮੇਲਾ ਬੜੀ ਧੂਮਧਾਮ ਨਾਲ ਪਿੰਡ ਰੂਪੋਵਾਲ ਵਿਖੇ ਮਨਾਇਆ ਜਾ ਰਿਹਾ ਹੈ, ਜਿਸ ਦੀ ਆਰੰਭਤਾ ਕੱਲ੍ਹ ਟਮਕ ਦੇ ਵਜਾ ਕੇ ਸ਼ੁਰੂ ਕੀਤੀ ਗਈ ਹੈ ਤੇ ਉਸ ਤੋਂ ਬਾਅਦ 14 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੀ ਪਹਿਲੀ ਲੜੀ ਆਰੰਭ ਕਰਾਈ ਜਾਵੇਗੀ। 16 ਨੂੰ ਭੋਗ ਪਾਏ ਜਾਣਗੇ। ਉਸ ਤੋਂ ਬਾਅਦ ਦੂਜੀ ਲੜੀ ਫਿਰ 16 ਨੂੰ ਆਰੰਭ ਕਰਾ ਕੇ 18 ਨੂੰ ਭੋਗ ਪਾਏ ਜਾਣ ਦੇ ਉਪਰੰਤ ਢਾਡੀ ਦਰਬਾਰ ਲੱਗੇਗਾ। ਉਸ ਤੋਂ ਬਾਅਦ ਸੱਭਿਆਚਾਰਕ ਪ੍ਰੋਗਰਾਮ ਲੱਗੇਗਾ, ਜਿਸ ਵਿੱਚ ਗੁਰਵੀਰ ਸਿੱਧੂ ਤੇ ਅਮਨ ਵਿਰਕ ਆਪਣਾ ਰੰਗਾ ਰੰਗ ਪ੍ਰੋਗਰਾਮ ਪੇਸ਼ ਕਰਨਗੇ। ਉਸ ਤੋਂ ਬਾਅਦ ਬਾਬਾ ਜੀ ਦਾ ਪੈੜ ਕੱਢਿਆ ਜਾਊਗਾ 3 ਵਜੇ।
ਰਾਤ ਨੂੰ ਸੁੱਖਾ ਰਾਮ ਸਰੋਏ ਦਾ ਡਰਾਮਾ ਹੋਵੇਗਾ। 19 ਤਰੀਕ ਨੂੰ ਗੁਲਾਬ ਸਿੱਧੂ ਆਪਣਾ ਪ੍ਰੋਗਰਾਮ ਪੇਸ਼ ਕਰਨਗੇ। ਉਸ ਤੋਂ ਉਪਰੰਤ 2 ਵਜੇ ਇਨਾਮੀ ਪਹਿਲਵਾਨ ਪਹੁੰਚਣਗੇ, ਜਿਸ ਵਿੱਚ ਪਹਿਲਾ ਇਨਾਮ ਥਾਰ ਗੁਰਪ੍ਰੀਤ ਸਿੰਘ ਢੇਸੀ ਪੁੱਤਰ ਮਨਜੀਤ ਸਿੰਘ ਢੇਸੀ, 4 ਬੁਲਟ, 2 ਸਪਲੈਂਡਰ, 1 ਪਲਾਟੀਨਾ ਇਨਾਮ ਦਿੱਤਾ ਜਾਵੇਗਾ ਤੇ ਉੱਚ ਕੋਟੀ ਦੇ ਪਹਿਲਵਾਨ ਪਹੁੰਚਣਗੇ। ਰਾਤ ਨੂੰ ਛਿੰਦੇ ਬਾਈ ਆਪਣਾ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕਰਨਗੇ। ਸਮੂਹ ਇਲਾਕਾ ਨਿਵਾਸੀਆਂ ਨੂੰ ਇਸ ਮੇਲੇ ਵਿੱਚ ਪਹੁੰਚਣ ਦੀ ਅਪੀਲ ਕੀਤੀ ਜਾਂਦੀ ਹੈ, ਹੁੰਮ ਹੁਮਾ ਕੇ ਪਹੁੰਚਣ। ਤੇ ਇਹ ਮੇਲਾ ਸਰਪੰਚ ਪਰਮਜੀਤ ਕੌਰ ਤੇ ਪ੍ਰਧਾਨ ਗੁਰਦੀਪ ਸਿੰਘ ਦੀ ਰਹਿਨੁਮਾਈ ਹੇਠ ਹੋ ਰਿਹਾ ਹੈ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਬਾਬਾ ਵਸਾਊ ਜੀ ਦੇ ਸਥਾਨਾਂ ਤੇ ਇਕੱਤਰਤ ਪਿੰਡ ਦੇ ਨੌਜਵਾਨ ਵੀਰ, ਪ੍ਰਧਾਨ, ਸਾਰੇ ਵੀਰ ਇਕੱਤਰ ਹੋਏ ਨੇ, ਜਿਹਨਾਂ ਵਿੱਚ ਗ੍ਰਾਮ ਪੰਚਾਇਤ ਦੇ ਮੁੱਖ ਮੁਖੀ ਸਾਡੀ ਬੀਬਾ ਪਰਮਜੀਤ ਜੀ ਢੇਸੀ ਤੇ ਉਹਨਾਂ ਦੇ ਹਸਬੈਂਡ ਪ੍ਰਧਾਨ ਛਿੰਝ ਮੇਲਾ ਕਮੇਟੀ ਦੇ ਸਰਦਾਰ ਗੁਰਦੀਪ ਸਿੰਘ ਜੀ ਢੇਸੀ ਉਚੇਚੇ ਤੌਰ ਤੇ ਸਾਰੇ ਪਿੰਡ ਦਾ ਇਕੱਠ ਕਰਕੇ ਪਿੰਡ ਦੇ ਮੇਲੇ ਦੀ ਤਿਆਰੀ ਸ਼ੁਰੂ ਕਰ ਦਿੱਤੀ ਆ। ਇਹ ਦੋ ਰੋਜ਼ਾ ਛਿੰਝ ਮੇਲਾ ਹਰੇਕ ਸਾਲ ਦੀ ਤਰ੍ਹਾਂ ਅਸੀਂ ਸਮਝਦੇ ਹਾਂ ਇਹ 165ਵਾਂ ਛਿੰਝ ਮੇਲਾ ਆ, ਜਿਹਦੇ ਵਿੱਚ ਉੱਤਰੀ ਭਾਰਤ ਦੇ 165 ਪਹਿਲਵਾਨ ਇੱਥੇ ਹਿੱਸਾ ਲੈਣਗੇ। ਅਸੀਂ ਸਾਰੇ ਪਹਿਲਵਾਨਾਂ ਨੂੰ ਉੱਚ ਕੋਟੀ ਦੇ ਇਨਾਮ ਦੇਵਾਂਗੇ। ਪਹਿਲਾ ਇਨਾਮ, ਜਿਵੇਂ ਸਾਡੇ ਮਾਸਟਰ ਜੀ ਨੇ ਸਾਰੇ ਡਿਟੇਲਸ ਦੱਸ ਦਿੱਤਾ ਆ, ਪਹਿਲਾ ਇਨਾਮ ਥਾਰ ਗੱਡੀ ਆ, ਉਸ ਪਹਿਲਵਾਨ ਨੂੰ ਦੇ ਦੇਣੀ ਆ ਜਿਹੜਾ ਪਹਿਲਵਾਨ ਇੱਥੋਂ ਪਟਕਾ ਲੈ ਜੂ। ਬਾਕੀ ਹੋਰ ਤਿੰਨ ਚਾਰ ਐਨਫੀਲਡ ਆ, ਪਲੈਟੀਨਾ ਆ, ਹੋਰ ਮੋਟਰਸਾਈਕਲ ਆ, ਨਗਦੀ ਇਨਾਮ ਆ। ਮੈਂ ਸਮਝਦਾ ਕਿ ਦਿਲ ਖਿੱਚਵੇਂ ਬੜੇ ਇਨਾਮ ਆ, ਉਹਨਾਂ ਪਹਿਲਵਾਨਾਂ ਦੀ ਝੋਲੀ 'ਚ ਪਾਵਾਂਗੇ ਜਿਹੜੇ ਇੱਥੋਂ ਪਟਕਾ ਤੇ ਇਨਾਮ ਲੈ ਜਾਣਗੇ। ਇਹਦੇ ਨਾਲ ਹੀ ਮੈਂ ਨਗਰ ਨਿਵਾਸੀਆਂ ਦਾ ਤੇ ਪਿੰਡ ਦੀ ਛਿੰਝ ਮੇਲਾ ਪ੍ਰਬੰਧਕ ਕਮੇਟੀ ਦਾ ਬਹੁਤ ਧੰਨਵਾਦ ਕਰਦਾ ਆ ਕਿ ਜਿਹੜੇ ਆਪਣੇ ਇੱਥੇ ਆਪਣਾ ਧਰਮ ਸਮਝ ਕੇ ਇਹ ਮੇਲੇ ਦੀ ਪੂਰੀ ਤਿਆਰੀ ਜੁਟ ਗਏ ਨੇ। ਅਸੀਂ ਬਾਬਾ ਜੀ ਤੋਂ ਆਸ਼ੀਰਵਾਦ ਮੰਗਦੇ ਆ ਕਿ ਇਸ ਮੇਲੇ ਦੀ ਤਿਆਰੀ ਨੂੰ ਪੁਰਜੋਰ ਸਿਰੇ ਚਾੜ੍ਹਿਆ ਜਾਵੇ। ਇਹਦੇ ਵਿੱਚ ਮੈਂ ਸਭ ਤੋਂ ਉਚੇਚੇ ਤੌਰ ਤੇ NRI ਵੀਰਾਂ ਦਾ ਧੰਨਵਾਦ ਕਰਦਾ ਆ, ਜਿਨ੍ਹਾਂ ਦੇ ਸਹਿਯੋਗ ਨਾਲ ਇੰਨਾ ਮੇਲਾ ਇੱਥੇ ਤੱਕ ਪਹੁੰਚ ਗਿਆ ਆ। ਮੈਂ ਸਮਝਦਾ ਉੱਤਰੀ ਭਾਰਤ ਦਾ ਸਭ ਤੋਂ ਉੱਚਾ ਮੇਲਾ ਆ, ਵੱਡਾ ਤੇ ਇਨਾਮੀ ਮੇਲਾ ਆ, ਜਿਹਦੇ ਵਿੱਚ ਉੱਤਰੀ ਭਾਰਤ ਦੇ ਟੌਪ ਦੇ ਪਹਿਲਵਾਨ ਹਿੱਸਾ ਲੈਂਦੇ ਨੇ। ਅਸੀਂ ਕਿਸੇ ਪਹਿਲਵਾਨ ਨੂੰ ਉੱਥੇ ਨਿਰਾਸ਼ ਨਹੀਂ ਜਾਣ ਦਿੰਦੇ। ਮੈਂ ਆਸ ਕਰਦਾ ਆ ਕਿ ਜਿਵੇਂ ਮਾਸਟਰ ਜੀ ਨੂੰ ਪਤਾ ਆ ਕਿ ਸਾਡੇ ਕੋਲ 2030 ਤੱਕ ਇਨਾਮੀ ਗੱਡੀਆਂ ਪਹੁੰਚ ਗਈਆਂ ਆ, ਹੋਰ ਬੜੇ ਇਨਾਮ ਆ। ਇਹ ਬਾਬਾ ਵਜਾਊ ਦੀ ਨਗਰੀ ਦੇ ਵਿੱਚ ਬਾਬਾ ਜੀ ਦਾ ਆਸ਼ੀਰਵਾਦ ਆ, ਜਿਹੜਾ ਕਿ ਮੈਂ ਸਮਝਦਾ ਕਿ ਇਸ ਮੇਲੇ ਨੂੰ ਭਾਗ ਲਾਊਗਾ। ਅਖੀਰ ਵਿੱਚ ਮੈਂ ਲੰਮੇ ਚੌੜਾ ਨਾ ਕਰਦਾ, ਦੱਸ ਦੇਣਾ ਚਾਹੁੰਦਾ, ਅਸੀਂ ਨਗਰ ਵਾਲੇ ਇਲਾਕਾ ਨਿਵਾਸੀਆਂ ਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ ਕਿ ਵੀਰੋ ਭਰਾਓ, ਇਸ ਨਗਰ 'ਚ 18, 19 ਸਤੰਬਰ ਨੂੰ ਪਹੁੰਚੋ ਤੇ ਛਿੰਝ ਮੇਲੇ ਦੀ ਰੌਣਕ ਨੂੰ ਵਧਾਓ। ਸਾਰਿਆਂ ਦਾ ਦਿਲੋਂ ਧੰਨਵਾਦ ਕਰਾਂਗੇ। ਜੀ ਆਇਆਂ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਇਲਾਕਾ ਨਿਵਾਸੀਆਂ ਨੂੰ ਪਤਾ ਹੈ ਕਿ ਬਾਬਾ ਬਸਾਊ ਜੀ ਦੇ ਸਥਾਨਾਂ ਤੇ ਛਿੰਝ ਮੇਲੇ ਦੀ ਸ਼ੁਰੂਆਤ ਹੋ ਚੁੱਕੀ ਆ। ਇਸ ਲੜੀ ਦੇ ਦੌਰਾਨ ਅੱਜ ਪੋਸਟਰ ਰਿਲੀਜ਼ ਕੀਤਾ ਗਿਆ, ਜਿਸ ਦੇ ਵਿੱਚ ਪ੍ਰਧਾਨਗੀ ਸਰਪੰਚ ਪਰਮਜੀਤ ਕੌਰ ਦੀ ਪ੍ਰਧਾਨਗੀ ਹੇਠ ਪੋਸਟਰ ਰਿਲੀਜ਼ ਕੀਤਾ ਗਿਆ, ਜਿਸ ਵਿੱਚ ਸਾਰੇ ਪ੍ਰੋਗਰਾਮ ਉਲੀਕੇ ਗਏ ਆ। ਜਿਹੜਾ ਇਸ ਪੋਸਟਰ ਦੇ ਵਿੱਚ ਦਿੱਤੇ ਗਏ ਆ, ਲਗਭਗ ਸਾਰੇ ਪ੍ਰੋਗਰਾਮ ਅਟੈਂਪਟ ਕੀਤੇ ਜਾਣਗੇ। ਇਸ ਤੋਂ ਇਲਾਵਾ ਭੋਗਾਂ ਤੋਂ ਉਪਰੰਤ ਰੰਗਾਰੰਗ ਪ੍ਰੋਗਰਾਮ, ਰੰਗਾਰੰਗ ਪ੍ਰੋਗਰਾਮਾਂ ਤੋਂ ਬਾਅਦ ਛਿੰਝ ਦਾ ਪਿੜ ਜਿਹੜਾ ਕੱਢਿਆ ਜਾਊਗਾ, ਜਿਸ ਵਿੱਚ ਲਗਭਗ 500 ਪਹਿਲਵਾਨ ਆਪਣੇ ਫੰਦ ਪੇਸ਼ ਕਰਨਗੇ। ਇਸ ਤੋਂ ਇਲਾਵਾ 20 ਤਰੀਕ ਨੂੰ ਸਾਡੇ ਕੋਲ ਤਵੀਆਂ ਦਾ ਮੇਲਾ ਲਾਇਆ ਜਾਊਗਾ। ਇਸ ਵਿੱਚ ਦੋਨੇ ਤਰ੍ਹਾਂ ਦੇ ਟਰੈਕਟਰ ਜੋੜੇ ਜਾਣਗੇ, ਸਿੰਪਲ ਅਤੇ ਜਗਾੜੂ ਟਰੈਕਟਰ। ਇਸ ਤੋਂ ਇਲਾਵਾ ਸਾਡੇ ਕੋਲ ਹਲਟਾਂ ਦੀਆਂ ਦੌੜਾਂ ਵੀ ਹੋਣਗੀਆਂ, ਜਿਸ ਵਿੱਚ ਹਲਟਾਂ ਦੀਆਂ ਦੌੜਾਂ ਕਰਾਈਆਂ ਜਾਣਗੀਆਂ। ਗਰੇਵਾਲ ਪਰਿਵਾਰ ਵੱਲੋਂ 21 ਤਰੀਕ ਨੂੰ ਇਸੇ ਸਥਾਨਾਂ ਤੇ ਦੌੜਾਂ ਕਰਵਾਈਆਂ ਜਾਣਗੀਆਂ। ਇਸ ਤੋਂ ਇਲਾਵਾ ਸਾਡੇ ਕੋਲ ਪੁੱਜ ਰਹੇ ਇਨਾਮ ਜਿਹੜੇ ਆ ਬੜੇ ਪੁੱਜ ਗਏ, ਜਿਨ੍ਹਾਂ ਵਿੱਚੋਂ ਪਹਿਲੀ ਗੱਡੀ ਜਿਹੜੀ ਆ ਥਾਰ ਗੱਡੀ ਦਿੱਤੀ ਜਾਊਗੀ। ਇਹ ਮਨਜੀਤ ਸਿੰਘ ਢੇਸੀ ਦੇ ਪਰਿਵਾਰ ਵੱਲੋਂ ਦਿੱਤੀ ਜਾਣੀ ਹੈ। ਇਸ ਤੋਂ ਇਲਾਵਾ 4 ਐਨਫੀਲਡ ਮੋਟਰਸਾਈਕਲ, 2 ਸਪਲੈਂਡਰ, ਇੱਕ ਝੋਟੀ ਅਤੇ ਇੱਕ 1.5 ਲੱਖ ਦੀ ਕੁਸ਼ਤੀ। ਇਸ ਤੋਂ ਇਲਾਵਾ ਹੋਰ ਸਾਡੀ ਕਮੇਟੀ ਵੱਲੋਂ ਦਿਲ ਖਿੱਚਵੇਂ ਇਨਾਮ ਦਿੱਤੇ ਜਾਣਗੇ। ਇਸ ਲਈ ਸਾਰੇ ਇਲਾਕਾ ਨਿਵਾਸੀਆਂ ਨੂੰ ਫਿਰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਆਪਣਾ ਆਪਣੇ ਕੰਮਾਂ ਕਾਰਾਂ ਨੂੰ ਛੱਡਦੇ ਹੋਏ ਇਸ ਮੇਲੇ ਨੂੰ ਰੌਣਕ ਨੂੰ ਵਧਾਓ।